ਪਰ ਮੇਰੀ ਕੋਈ ਔਕਾਤ ਨਹੀਂ ਮੈਂ ਆਪਣੇ ਬਜ਼ੁਰਗਾਂ ਦੀ ਕਾਪੀ ਕਰ ਸਕਾਂ। ਹੁਣ ਧਿਆਨ ਨਾਲ ਸੁਣੀ, ਜੇ ਤੁਸੀਂ ਪੱਗਾਂ ਬੰਨ੍ਹ ਕੇ, ਤੁਸੀਂ ਪੱਗੜ ਬੰਨ੍ਹ ਕੇ ਗੁਰੂ ਗੋਬਿੰਦ ਸਿੰਘ ਦੀ ਰੀਸ ਕਰ ਸਕਦੇ ਆ, ਤੁਸੀਂ ਪੱਗਾਂ ਬੰਨ੍ਹ ਕੇ ਗੁਰੂ ਅੰਗਦ ਦੇਵ ਦੀ ਰੀਸ ਕਰ ਸਕਦੇ ਆ, ਤੁਸੀਂ ਪੱਗਾਂ ਬੰਨ੍ਹ ਕੇ ਗੁਰੂ ਨਾਨਕ ਦੀ ਰੀਸ ਕਰ ਸਕਦੇ ਆ, ਤੁਸੀਂ ਪੱਗਾਂ ਬੰਨ੍ਹ ਕੇ ਤੁਹਾਡੇ ਡੇਰੇ, ਤੁਹਾਡੀਆਂ ਟਕਸਾਲਾਂ, ਤਖਤਾਂ ਤੇ ਬਹਿ ਕੇ ਤੁਸੀਂ ਕਰ ਸਕਦੇ ਆ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੀ ਰੀਸ ਕਰ ਸਕਦੇ ਆ, ਗੁਰੂ ਅਮਰਦਾਸ ਜੀ ਦੀ ਰੀਸ ਕਰ ਸਕਦੇ ਆ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਰੀਸ ਕਰ ਸਕਦੇ ਤੁਸੀਂ, ਮਹਿਲਾ ਪੰਜਵਾਂ ਜੀ ਦੀ ਰੀਸ ਕਰ ਸਕਦੇ ਗੁਰੂ ਅਰਜਨ ਦੇਵ ਜੀ ਦੀ, ਛੇਵੀਂ ਪਾਤਸ਼ਾਹੀ, ਸੱਤਵੀਂ ਪਾਤਸ਼ਾਹੀ, ਅੱਠਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਦੀ ਰੀਸ ਕਰ ਸਕਦੇ ਆ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਗੋਬਿੰਦ ਸਾਹਿਬ ਦੀ ਰੀਸ ਕਰ ਸਕਦੇ ਆ। ਤਾਂ ਮੈਂ ਤੁਸੀਂ ਜਿੰਨੇ ਵੀ ਅੰਮ੍ਰਿਤ ਛਕ ਲੈਂਦੇ ਹੋ, ਤੁਸੀਂ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਦਾ ਮਤਲਬ ਸਭ ਤੋਂ ਲਾਡਲੇ ਪੁੱਤਰ ਸਮਝਣਾ ਸ਼ੁਰੂ ਕਰ ਦਿੰਦੇ ਹੋ, ਗੁਰੂ ਨਾਨਕ ਦੇ ਸਭ ਤੋਂ ਲਾਡਲੇ ਪੁੱਤਰ ਸ਼ੁਰੂ ਕਰ ਦਿੰਦੇ ਹੋ ਸਮਝਣਾ, ਠੀਕ ਹੈ। ਤੁਹਾਨੂੰ ਪੱਗ ਹੀ ਦੀਂਹਦੀ ਆ, ਤੁਹਾਨੂੰ ਲੋਕਾਂ ਦੇ ਦਿਮਾਗ ਦੇ ਵਿੱਚ ਮੱਤ ਨਹੀਂ ਦੀਂਹਦੀ। ਜੇ ਤੁਸੀਂ ਪੱਗਾਂ ਬੰਨ੍ਹ ਕੇ ਦਸਾਂ ਪਾਤਸ਼ਾਹੀਆਂ ਦੀ ਰੀਸ ਕਰ ਸਕਦੇ ਆ, ਜੇ ਤੁਸੀਂ ਪੱਗਾਂ ਬੰਨ੍ਹ ਕੇ ਹੰਕਾਰ ਕਰ ਸਕਦੇ ਆ, ਮਹਾਰਾਜ ਦੇ ਸਿਰ ਦੇ ਉੱਤੇ ਪੱਗ ਨਹੀਂ ਤਾਂ ਮੈਂ ਪੱਗ ਲਾਹ ਕੇ ਸੱਚ ਵੀ ਨਹੀਂ ਬੋਲ ਸਕਦਾ ਯਾਰ। ਤੁਸੀਂ ਤਾਂ ਪੱਗ ਬੰਨ੍ਹ ਕੇ ਦਿਨ ਰਾਤ ਝੂਠ, ਦਿਨ ਰਾਤ ਤਖਤਾਂ ਤੇ ਬਹਿ ਕੇ ਝੂਠ ਬੋਲਦੇ ਹੋ, ਮੈਂ ਸੱਚ ਵੀ ਨਹੀਂ ਬੋਲ ਸਕਦਾ, ਮੈਨੂੰ ਇੰਨੀ ਵੀ ਇਜਾਜ਼ਤ ਨਹੀਂ ਯਾਰ।